ਸਤਿ ਸ੍ਰੀ ਅਕਾਲ ਜੀ। ਪੰਜਾਬ ਵਿੱਚ ਰਸਾਇਣਿਕ ਖਾਦਾਂ ਅਤੇ ਕੀਟਨਾਸ਼ਕ ਦਵਾਈਆਂ ਦੇ ਵਧ ਰਹੇ ਵਹਾਅ ਦੇ ਉਲਟ ਹਾਲੇ ਵੀ ਬਹੁਤੇ ਕਿਸਾਨ ਪੁਰਾਤਨ ਤਰੀਕਿਆਂ ਦੀ ਵਰਤੋਂ ਕਰਕੇ ਹੀ ਖੇਤੀ ਕਰਨ ਨੂੰ ਤਰਜੀਹ ਦੇ ਰਹੇ ਹਨ। ਤੁਸੀਂ ਗਰਾਊਂਡ ਪੱਧਰ ਤੇ ਖੇਤਾਂ ਵਿੱਚ ਗੋਬਰ ਦਾ ਰੇਹ ਪਾਉਂਦੇ ਪਸੀਨੋ ਪਸੀਨੀ ਹੋਏ ਤਿੰਨ ਨੌਜਵਾਨ ਵੇਖ ਸਕਦੇ ਹੋ, ਜਿਨ੍ਹਾਂ ਨੂੰ ਵੱਧ ਰਹੇ ਤਾਪਮਾਨ ਦੀ ਕੋਈ ਪਰਵਾਹ ਨਹੀਂ, ਪਰਵਾਹ ਹੈ ਤਾਂ ਸਿਰਫ ਆਪਣੇ ਖੇਤਾਂ ਦੀ। ਅਸਲ ਵਿੱਚ ਇਹ ਹੀ ਅਸਲੀ ਪੰਜਾਬ ਦੀ ਤਸਵੀਰ ਹੈ। ਇਹਨਾਂ ਕਿਸਾਨਾਂ ਨੇ ਦੱਸਿਆ ਕਿ ਬੈਕਟੀਰੀਆ ਗੋਬਰ ਨੂੰ ਖਾ ਕੇ ਜ਼ਮੀਨ ਵਿੱਚ ਨਾਈਟ੍ਰੋਜਨ, ਡਾਇਆ, ਪੋਟਾਸ ਵਰਗੇ ਤੱਤਾਂ ਨੂੰ ਜ਼ਮੀਨ ਵਿੱਚ ਬਰਕਰਾਰ ਰੱਖਦੇ ਹਨ, ਜਿਸ ਨਾਲ ਜ਼ਮੀਨ ਦੀ ਗੁਣਵੱਤਾ ਜਾਂ ਉਪਜਾਊ ਸ਼ਕਤੀ ਬਣੀ ਰਹਿੰਦੀ ਹੈ। ਇਹ ਸਿਰਫ ਇੱਕ ਸਾਲ ਹੀ ਲਈ ਨਹੀਂ ਹੁੰਦਾ, ਸਗੋਂ ਇਸ ਦਾ ਅਸਰ ਕਈ ਸਾਲਾਂ ਤੱਕ ਰਹਿੰਦਾ ਹੈ, ਨਾ ਕਿ ਰਸਾਇਣਿਕ ਖਾਦਾਂ ਵਾਂਗ ਇਸ ਦਾ ਅਸਰ ਸਿਰਫ ਪਾਉਣ ਦੇ ਸਮੇਂ ਤੱਕ ਹੀ ਰਹਿੰਦਾ ਹੈ। ਇਸ ਲਈ ਸਾਨੂੰ ਸਾਰਿਆਂ ਨੂੰ ਹੀ ਰਲ ਕੇ ਇਹ ਪੁਰਾਤਨ ਤਰੀਕਿਆਂ ਰਾਹੀਂ ਖੇਤੀ ਕਰਨ ਨੂੰ ਤਰਜੀਹ ਦੇਣੀ ਚਾਹੀਦੀ ਹੈ। ਇਹ ਤਰੀਕੇ ਹੋਰ ਵੀ ਹੋ ਸਕਦੇ ਹਨ। ਆਓ ਇਸ ਦੇ ਬਾਰੇ ਜਾਣਕਾਰੀ ਲੈਣ ਲਈ ਆਪਾਂ ਇਹਨਾਂ ਕਿਸਾਨਾਂ ਨਾਲ ਗੱਲ ਕਰਦੇ ਹਾਂ।
ਹੈਲੋ, ਕੀ ਹਾਲ ਆ ਵੀਰੇ?
ਠੀਕ ਆ ਵੀਰੇ, ਵਧੀਆ।
ਕੀ ਕਿਸਾਨ, ਤੁਹਾਡਾ ਨਾਂ ਕੀ ਹੈ ਬਾਈ?
ਮੇਰਾ ਤੇਜਿੰਦਰ ਸਿੰਘ।
ਤੇਜਿੰਦਰ ਸਿੰਘ। ਅੱਛਾ, ਤੇ ਤੁਸੀਂ ਬਾਈ ਇਹ ਹਰ ਸਾਲ ਹੀ ਪਾਉਣੇ ਹੋਗੇ ਰੂੜੀ ਦਾ ਰੇਹ ਕਿ ਐਤਕੀ ਵਾਰੀ?
ਹਾਂ ਵੀਰੇ, ਆਪ ਦਾ ਰੇਹ ਆਪਦੇ ਵਾਹਨ ਚ ਹੀ ਪਾਉਂਦੇ।
ਅੱਛਾ, ਆਪ ਦਾ ਰੇਹ ਆ ਤੁਹਾਡਾ ਤੇ ਆਪਦੇ ਵਾਹਨ ਚ ਪਾਉਣੇ ਆ ਗੋਬਰ ਇਹ, ਤੇ ਹਰ ਰੋਜ਼ ਹਰ ਸਾਲ ਹੀ ਪਾਉਣੇ ਹੋਗੇ?
ਹਰ ਸਾਲ, ਹਾਂ।
ਅੱਛਾ, ਇਹ ਤੋਂ ਪਹਿਲਾਂ ਤੁਸੀਂ ਕਿੰਨੀਆਂ ਟਰਾਲੀਆਂ ਪਾ ਚੁੱਕੇ ਹੋ ਵੀਰੇ ਹੁਣ?
ਐਦੂੰ ਪਹਿਲਾਂ ਅਸੀਂ ਤਿੰਨ ਪਾ ਦਿੱਤੇ।
ਤਿੰਨ ਪਾਤੀਆਂ। ਤੇ ਇਹਦੇ ਨਾਲ ਫਿਰ ਜਦੋਂ ਤੁਸੀਂ ਇਹ ਰੇਹ ਪਾਉਣੇ ਬਾਈ, ਦੂਜਾ ਜਿਹੜਾ ਰਸਾਇਣਿਕ ਆਪਾਂ ਕਹਿ ਦਿੰਨੇ ਆਂਗੇ ਰੇਹ ਡੀਏਪੀ ਹੈ ਜਾਂ ਡਾਇਆ ਯੂਰੀਆ, ਉਹ ਵੀ ਫਿਰ ਘੱਟ ਪੈਂਦਾ ਗਾ?
ਹਾਂ ਜੀ, ਉਹ ਅੱਧਾ ਪੈਂਦਾ। ਇਹ ਜੇ ਰੇਹ ਰੇਹ ਪਿਆ ਹੋਵੇ ਤਾਂ ਉਹਦੀ ਅੱਧੀ ਘਟ ਜਾਂਦੀ ਆ।
ਅੱਛਾ, ਅੱਧੀ ਕੰਪੈਸਿਟੀ ਚ ਪੈਂਦਾ ਉਹ।
ਅੱਧੀ ਕੰਪੈਸਿਟੀ ਚ ਪੈਂਦਾ।
ਠੀਕ ਹੈ, ਤੇ ਇਹਦੇ ਨਾਲ ਫਿਰ ਤੁਹਾਨੂੰ ਆਰਥਿਕ ਲਾਭ ਵੀ ਹੁੰਦਾ ਹੋਊਗਾ ਵੀਰੇ ਫਿਰ?
ਹਾਂ ਵੀਰੇ।
ਅੱਛਾ, ਤੇ ਇਹਦੇ ਚ ਤੁਸੀਂ ਕੀ ਬੀਜੋਗੇ ਹੁਣ ਵੀਰੇ?
ਇਹ ਤੋਂ ਬਾਅਦ ਝੋਨਾ ਲਾਵਾਂਗੇ।
ਅੱਛਾ, ਝੋਨਾ ਲਾਉਂਗੇ। ਜਿਹੜੀ ਤੁਸੀਂ ਕਣਕ ਬੀਜਦੇ ਹੋਗੇ, ਜਿਵੇਂ ਅਗਲਾ ਆਪਾਂ ਕਹਿ ਦਿੰਦੇ ਅੱਜ ਕੱਲ ਵੀ ਆਰਗੈਨਿਕ ਕਣਕ ਹੈ ਇਹ, ਰੇਹ ਸਪਰੇ ਬਿਨਾਂ ਉਹਦੇ ਤੋਂ ਹੈ, ਤੇ ਤੁਸੀਂ ਵੀ ਉਹ ਬੀਜਣ ਦੀ ਕੋਸ਼ਿਸ਼ ਕੀਤੀ ਹੈ ਕਿਤੇ ਵੀ ਆਪਾਂ ਵੀ ਉਹਦੇ ਚ ਰੇਹ ਸਪਰੇ ਨਾ ਪਾਈਏ ਤਾਂ ਡਬਲ ਮੁੱਲ ਚ ਵਿਕਦੀ ਹੈਗੀ ਰੇਹ ਅ, ਆਪਣੀ ਕਣਕ?
ਇਹ ਤੋਂ ਪਹਿਲਾਂ ਤਾਂ ਨਹੀਂ ਜੀ ਕੋਸ਼ਿਸ਼ ਕਰੀ।
ਅੱਛਾ, ਤੇ ਤੁਸੀਂ ਕੋਸ਼ਿਸ਼ ਕਰੋਗੇ, ਜਿਵੇਂ ਹੁਣ ਤੁਸੀਂ ਆਹ ਇੰਨਾ ਹਰ ਸਾਲ ਰੇਹ ਪਾਉਣੇ ਹੋਗੇ, ਯੂਰੀਆ ਡੀਏਪੀ ਵੀ ਘੱਟ ਪਾਉਣੇ ਹੋਗੇ, ਵੀ ਤੁਸੀਂ ਇੱਕ ਵਾਰ ਦੇਖੋਗੇ ਕੋਸ਼ਿਸ਼ ਕਰਕੇ ਵੀ ਆਪਾਂ ਨਾ ਪਾਈਏ?
ਹਾਂ, ਕੋਸ਼ਿਸ਼ ਕਰਕੇ ਦੇਖਾਂਗੇ ਜੀ।
ਅੱਛਾ, ਤੇ ਉਹ ਤੁਹਾਡਾ ਵੀ ਬਾਜ਼ਾਰ 'ਚ ਜਿਵੇਂ ਕੰਟੈਕਟ ਹੋ ਜੇ ਕਿਸੇ ਬੰਦਿਆਂ ਨਾਲ ਹਨਾ, ਵੀ ਅਸੀਂ ਵੀ ਰੇਹ ਸਪਰੇ ਤੋਂ ਬਿਨਾਂ ਦਿੰਨੇ ਆਂਗੇ, ਤੇ ਡਬਲ ਰੇਟ 'ਚ ਵਿਕ ਜੇ, ਫਿਰ ਤੁਸੀਂ ਉਹਦੀ ਮਤਲਬ ਕਰੋਗੇ ਕੋਸ਼ਿਸ਼ ਐਤਕੀ ਯਾਰ ਵੀ ਬੀਜੋਗੇ ਵੀ ਨਹੀਂ ਪਾਉਂਦੇ ਤੁਸੀਂ ਆਪਾਂ?
ਹਾਂਜੀ। ਹਾਂ, ਕੋਸ਼ਿਸ਼ ਕਰਾਂਗੇ ਜੀ। ਨਹੀਂ ਪਾਉਂਦੇ।
ਠੀਕ ਹੈਗਾ। ਤੇ ਹੁਣ ਇੰਨੀ ਧੁੱਪ, ਤਪਦੀ ਧੁੱਪ 'ਚ ਵੀਰੇ ਤੁਸੀਂ ਪਾਈ ਜਾਂਦੇ ਹੋਗੇ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਂਦੀ ਐ ਕੋਈ ਜਾਂ ਹੋਰ ਹੈਗਾ?
ਨਹੀਂ, ਫਿਰ ਇਹ ਤਾਂ ਜੀ ਕੰਮ ਤਾਂ ਦੇਖੋ ਕਰਨਾ ਹੀ ਪੈਂਦਾ।
ਅੱਛਾ, ਠੀਕ ਹੈ, ਕੰਮ ਤਾਂ ਕਰਮ ਹੈਗਾ, ਕਰਮ ਹੈਗੇ ਆਪਦੇ ਯਾਰ।
ਹਾਂਜੀ।
ਹੂੰ, ਠੀਕ ਹੈ ਵੀਰੇ ਹਨਾ, thank you. ਚਲ ਸਾਨੂੰ ਬਹੁਤ ਖੁਸ਼ੀ ਹੋਈ ਯਾਰ, ਤੁਸੀਂ ਹਰ ਸਾਲ ਗੋਬਰ ਦਾ ਰੇਹ ਪਾਉਣੇ ਹੋਗੇ, ਨਹੀਂ ਹਨਾ ਯੂਰੀਆ ਦਾ ਗੱਟਾ ਇੱਕ ਅਗਲਾ ਵੱਧ ਪਾ ਦਿੰਦਾ ਕਹਿ ਦਿੰਦਾ ਹੈਗਾ, ਤੇ ਇਹਦੇ ਨਾਲ ਤੁਹਾਡਾ ਆਰਥਿਕ ਵੀ ਨਾਲੇ ਲਾਹਾ ਹੁੰਦਾਗਾ, ਨਾਲੇ ਤੁਸੀਂ ਪੈਸਟੀਸਾਈਡ ਤੋਂ ਬਚੇ ਰਹਿੰਦੇ ਹੋਗੇ।
ਹਾਂਜੀ, ਬਿਮਾਰੀਆਂ ਦਾ ਬਹੁਤ ਫਰਕ ਪੈਂਦਾ ਜੀ।
ਠੀਕ ਹੈ ਵੀਰੇ, thank you. ਅੱਛਾ, ਬਿਮਾਰੀਆਂ ਦਾ ਹੀ ਫਰਕ ਪੈਂਦਾ?
ਹਾਂਜੀ ਹਾਂਜੀ, ਉਹ ਰਸਾਇਣਿਕ ਖਾਦਾਂ ਨਾਲ ਬਿਮਾਰੀਆਂ ਤਾਂ ਵੱਧਦੀਆਂ ਹੀ ਆ ਜੀ।
ਅੱਛਾ, ਉਹਦੇ ਨਾਲ ਅ, ਫਸਲਾਂ ਨੂੰ ਬਿਮਾਰੀ ਵੱਧਦੀ ਹੈਗੀ ਨਾਲੇ।
ਹਾਂ, ਫਸਲਾਂ ਨੂੰ ਵੀ ਵੱਧਦੀ ਆ ਜੀ। ਆਪਾਂ ਜਦੋਂ ਉਹ ਰਸਾਇਣਿਕ ਖਾਦਾਂ ਵਾਲੀ ਖਾਂਦੇ ਆ, ਅਨਾਜ ਖਾਂਦੇ ਆ, ਉਹਦੇ ਨਾਲ ਵੀ ਬਿਮਾਰੀਆਂ ਮਨੁੱਖ ਨੂੰ ਵੱਧਦੀਆਂ ਜੀ।
ਹੂੰ, ਅੱਛਾ, ਠੀਕ ਹੈ। ਤੇ ਤਾਂ ਕਰਕੇ ਤੁਹਾਡੀ ਸਿਹਤ ਵੀ ਤੰਦਰੁਸਤ ਆ ਫਿਰ, ਜੇ ਤੁਸੀਂ ਹਨਾ ਘੱਟ ਪੈਸਟੀਸਾਈਡ ਵਾਲੀਆਂ ਚੀਜ਼ਾਂ ਵਰਤਦੇ ਹੋ ਜਾਂ ਖਾਂਦੇ ਹੋ।
ਹਾਂਜੀ।
ਠੀਕ ਹੈ, ਧੰਨਵਾਦ ਵੀਰੇ।